ਮੈਂ ਸਭ ਤੋਂ ਪਹਿਲਾਂ ਅਕਾਲ ਪੁਰਖ ਦਾ ਉਹਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਦਾ ਓਟ ਆਸਰਾ ਲੈ ਕੇ ਤੇ ਅਸੀਂ ਅਹ, ਇਸ ਜਿਹੜੀ ਰਸਮ ਸ਼ੁਰੂ ਕੀਤੀ ਸ਼ੁਰੂ ਕੀਤਾ ਤੇ ਬਹੁਤ ਕਿਰਪਾ ਹੋਈ ਮਹਾਰਾਜ ਦੀ। ਤੇ ਉਸ ਤੋਂ ਬਾਅਦ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਆ ਅਰਵਿੰਦ ਕੇਜਰੀਵਾਲ ਜੀ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਆਪਣੇ ਪੰਜਾਬ ਦੇ ਸਾਡੇ ਸੰਗਠਨ ਦੇ ਜਿਹੜੇ ਮੈਂਬਰ ਨੇ ਅਮਨ ਅਰੋੜਾ ਜੀ ਤੇ ਨਾਲ ਉਹਨਾਂ ਸਾਹਿਬ ਸਾਡੇ ਜਿਹੜੇ ਪ੍ਰਭਾਰੀ ਨੇ ਆਪਣੇ ਅਹ, ਅਮਨ ਕਲਸੀ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਕਿਉਂਕਿ ਆਪਣੇ ਜਿੰਨੀ ਵੀ ਸਾਡੀ ਹਾਈ ਕਮਾਂਡ ਆ ਉਹਨਾਂ ਨੇ ਚੋਣ ਕਰਨੀ ਹੁੰਦੀ ਆ। ਤੇ ਉਸ ਤੋਂ ਜ਼ਿਆਦਾ ਮੈਂ ਧੰਨਵਾਦ ਕਰਦਾ ਵਾਂ ਸਾਡੇ ਕੈਬਨਿਟ ਮੰਤਰੀ ਐਮਐਲਏ ਮਨਜਿੰਦਰ ਸਿੰਘ ਲਾਲ ਦੇ ਕੈਬਨਿਟ ਮੰਤਰੀ ਸਰਦਾਰ laljitsinghbhullar ਦਾ, ਤੇ ਜਿਨ੍ਹਾਂ ਨੇ ਮੇਰਾ ਇਸ ਮਾਰਕੀਟ ਕਮੇਟੀ ਦੀ ਨਾਂ ਰੱਖਿਆ। ਤੇ ਜਿਵੇਂ ਲਾਲਜੀਤ ਭੁੱਲਰ ਜੀ ਨੇ ਉੱਥੇ ਬੋਲਦਿਆਂ ਦੱਸਿਆ ਕਿ ਇੱਕ ਇਹੋ ਜਿਹੀ ਇਹ ਪਹਿਲੀ ਮਾਰਕੀਟ ਕਮੇਟੀ ਦੀ ਜਿਹੜੀ ਚੇਅਰਮੈਨ ਹੈ ਜਿਹਦੇ ਵਿੱਚ ਹੋਰ ਕੋਈ ਨਾਂ ਨਹੀਂ ਪੇਸ਼, ਇੱਕੋ ਹੀ ਨਾਂ ਰੱਖਿਆ ਤੇ ਜਿਹਦੇ ਸਾਰਿਆਂ ਦੀ ਸਹਿਮਤੀ ਬਣੀ। ਇਸ ਕਰਕੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਔਰ ਸਾਡੇ ਜਿੰਨੇ ਵੀ ਇੱਥੇ ਅੱਜ ਆਏ ਆ, ਸਰਪੰਚ ਸਾਹਿਬਾਨ ਆਏ ਆ, ਸਾਡੇ ਆੜ੍ਹਤੀ ਸਾਹਿਬਾਨ ਆਏ ਆ ਔਰ ਸਾਡੇ ਪੱਤਰਕਾਰ ਵੀਰ ਜਿੰਨੇ ਆਏ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਕਿਸ ਤਰ੍ਹਾਂ ਦੀ ਸੇਵਾ ਨਿਭਾਓਗੇ ਤੁਸੀਂ?
ਸੇਵਾ ਇੱਥੇ ਜਿਹੜੀਆਂ ਮੁਸ਼ਕਲਾਂ ਉਹ ਨਾ ਵੇਖਾਂਗੇ ਬਹਿ ਕੇ ਵੀ ਕੀ ਆ, ਕਿਸਾਨਾਂ ਨੂੰ ਕੀ ਮੁਸ਼ਕਲਾਂ ਨੇ, ਆੜ੍ਹਤੀਆਂ ਨੂੰ ਕੀ ਮੁਸ਼ਕਲਾਂ ਨੇ ਤੇ ਮੰਡੀ ਦੇ ਜਿਹੜਾ ਸਾਫ਼ ਸਫਾਈ ਦਾ ਪ੍ਰਬੰਧ ਉਹ ਕਿਹੋ ਜਿਹਾ ਵਾ, ਤੇ ਉਹ ਵੇਖ ਕੇ ਸਾਰਿਆਂ ਨੂੰ ਹੱਲ ਕੀਤਾ ਜਾਊਗਾ।
ਲਓ ਜੀ ਮੰਤਰੀ ਸਾਹਿਬ।
ਅੱਜ ਸਾਡੇ ਵੱਡੇ ਵੀਰ ਸਰਦਾਰ ਹਰਜੀਤ ਸਿੰਘ ਸੰਧੂ ਸਾਹਿਬ, ਜਿਹੜੇ ਪਾਰਟੀ ਨਾਲ ਲੰਮਾ ਸਮਾਂ ਜਿਨ੍ਹਾਂ ਨੇ ਮਿਹਨਤ ਕੀਤੀ ਤੇ ਬੜਾ ਇਹਨਾਂ ਨੇ ਸਬਰ ਰੱਖਿਆ, ਨਹੀਂ ਤੇ ਸਰਕਾਰ ਬਣਦੇ ਨਾ ਸਾਰੇ ਬੰਦੇ ਜਿਨ੍ਹਾਂ ਨੇ ਮਿਹਨਤ ਕੀਤੀ ਉਹ ਕਹਿਣ ਲੱਗ ਪੈਂਦੇ ਆ ਵੀ ਸਾਨੂੰ ਕਿਤੇ ਨਾ ਕਿਤੇ ਐਡਜਸਟ ਕਰੋ, ਸਾਨੂੰ ਕਿਤੇ ਨਾ ਕਿਤੇ ਪੰਜਾਬ 'ਚ ਜਾਂ ਜ਼ਿਲ੍ਹੇ 'ਚ ਕਿਤੇ ਵੀ ਸਾਨੂੰ ਐਡਜਸਟ ਕਰੋ। ਇਹ ਹਰਜੀਤ ਸਿੰਘ ਸੰਧੂ ਸਬਰ ਰੱਖ ਕੇ ਬੈਠੇ ਰਹੇ। ਮਨਜਿੰਦਰ ਸਿੰਘ ਲਾਲਪੁਰਾ ਸਾਡੇ ਤਰਨਤਾਰਨ ਜ਼ਿਲ੍ਹੇ ਦੇ ਪਹਿਲੇ ਬੰਦੇ ਨੇ ਜਿਨ੍ਹਾਂ ਨੇ ਆਪਦੀ ਛੱਤ ਤੇ ਆਮ ਆਦਮੀ ਪਾਰਟੀ ਦਾ ਝੰਡਾ ਲਾਇਆ ਤੇ ਪਾਰਟੀ ਦੀਆਂ ਨੀਤੀਆਂ ਨੂੰ ਘਰ ਘਰ ਪਹੁੰਚਾਇਆ। ਤੇ ਉਹਦੇ ਬਾਅਦ ਸਰਦਾਰ ਹਰਜੀਤ ਸਿੰਘ ਸੰਧੂ ਹੋਣੀ, ਜਿਨ੍ਹਾਂ ਨੇ ਸਰਦਾਰ ਮਨਜਿੰਦਰ ਸਿੰਘ ਲਾਲਪੁਰੇ ਦੇ ਨਾਲ ਹੀ ਉਦੋਂ ਹੀ ਨਾਲ ਹੀ ਪਾਰਟੀ ਦਾ ਕੰਮ ਕਰਨਾ ਸ਼ੁਰੂ ਕਰਤਾ। ਤੇ ਉਹਨਾਂ ਸਮਿਆਂ 'ਚ ਅਕਾਲੀ ਦਲ ਨੇ ਇਹੋ ਜਿਹੀ ਦਹਿਸ਼ਤ ਪਾਈ ਸੀ ਵੀ ਐਂ ਡਰ ਲੱਗਦਾ ਸੀ ਵੀ ਜਿਵੇਂ ਅੱਤਵਾਦ ਦੇ ਦੌਰ ਤੋਂ ਲੋਕਾਂ ਨੂੰ ਡਰ ਲੱਗਦਾ ਨਾ, ਵੇਲੇ ਨਾਲ ਬੱਤੀਆਂ ਬੰਦ ਕਰਕੇ ਘਰੇ ਵੜ ਜਾਂਦੇ। ਤੇ ਅਕਾਲੀ ਦਲ ਨੇ ਜਦੋਂ ਦੁਬਾਰਾ ਸਰਕਾਰ ਰਿਪੀਟ ਹੋਈ ਆ, ਲੋਕਾਂ 'ਚ ਪਰਚਿਆਂ ਦਾ ਦਹਿਸ਼ਤ ਦਾ ਮਾਹੌਲ ਬਣਾਇਆ। ਉਦੋਂ ਇਹ ਬੰਦੇ ਪਾਰਟੀ ਲਈ ਮਿਹਨਤ ਕਰਦੇ ਰਹੇ ਆ। ਤੇ ਵੇਖੋ, ਜਿਹੜਾ ਬੰਦਾ ਮਿਹਨਤ ਕਰੇ ਉਹਦੀ ਮਿਹਨਤ ਦਾ ਮੁੱਲ ਪਾਰਟੀ ਵੀ ਪਾਉਂਦੀ ਆ। ਸ਼੍ਰੀ ਅਰਵਿੰਦ ਕੇਜਰੀਵਾਲ ਸਾਡੇ ਨੈਸ਼ਨਲ ਕਨਵੀਨਰ, ਸਰਦਾਰ ਭਗਵੰਤ ਸਿੰਘ ਮਾਨ ਸਾਡੇ ਮੁੱਖ ਮੰਤਰੀ ਪੰਜਾਬ, ਤੇ ਜਿੰਨਾ ਵੀ ਸਾਡਾ ਪਾਰਟੀ ਦਾ ਸੰਗਠਨ ਆ, ਉਹਨਾਂ ਸਾਰਿਆਂ ਨੇ ਵੇਖੋ ਸਾਡਾ ਭਰਾ ਹੀਰਾ ਆ, ਉਹਨਾਂ ਨੇ ਵਾਕਈ ਇਹਨਾਂ ਦਾ ਮੁੱਲ ਪਾਇਆ ਸਰਦਾਰ ਹਰਜੀਤ ਸਿੰਘ ਸੰਧੂ ਦਾ। ਤੇ ਆਮ ਆਦਮੀ ਪਾਰਟੀ ਆ ਜਿਹਨੇ ਆਮ ਘਰਾਂ ਚੋਂ ਚੇਅਰਮੈਨ, ਸਰਪੰਚ, ਐਮਐਲਏ, ਮੰਤਰੀ, ਮੁੱਖ ਮੰਤਰੀ ਦੇ ਰੈਂਕਾਂ ਤੱਕ ਪਹੁੰਚਾਤਾ। ਨਹੀਂ ਤੇ ਅਕਾਲੀ ਦਲ, ਕਾਂਗਰਸ ਤੇ ਬੀਜੇਪੀ ਉਹ ਪਾਰਟੀਆਂ ਜਿਹਦੇ ਵਿੱਚ ਜੇ ਇੱਕ ਪਿੰਡ ਦੀ ਗੱਲ ਕਰੀਏ ਤੇ ਅਕਾਲੀ ਦਲ ਨੇ ਇੱਕ ਪਰਿਵਾਰ ਚੁਣਿਆ ਹੁੰਦਾ ਸੀ ਤੇ ਜੇ ਕਾਂਗਰਸ ਵੇਖ ਲਈਏ ਤੇ ਕਾਂਗਰਸ ਨੇ ਇੱਕ ਪਰਿਵਾਰ ਚੁਣਿਆ ਹੁੰਦਾ ਸੀ। ਪਹਿਲਾਂ ਦਾਦਾ, ਮੁੜ ਕੇ ਮੁੰਡਾ, ਮੁੜ ਕੇ ਪੋਤਰਾ, ਮੁੜ ਕੇ ਪੜੋਤਰਾ, ਉਹ ਪਰਿਵਾਰ ਹੀ ਵਾਰ-ਵਾਰ ਤੁਰੇ ਆਉਂਦੇ ਹੁੰਦੇ ਸੀ। ਇਹ ਤੇ ਆਮ ਆਦਮੀ ਪਾਰਟੀ 'ਚ ਮੈਨੂੰ ਉਮੀਦ ਵੀ ਪਚਾਨਵੇਂ ਸਤਾਨਵੇਂ ਪਰਸੈਂਟ ਨਵੇਂ ਮੁੰਡੇ ਕੁੜੀਆਂ ਜਿਹੜੇ ਆ ਪੋਲੀਟੀਕਲ ਰੈਂਕਾਂ ਦੇ ਉੱਤੇ ਆਏ ਆ ਤੇ ਸਾਰਿਆਂ ਨੂੰ ਸ਼ੌਂਕ ਹੈ ਕੰਮ ਕਰਨ ਦਾ ਤੇ ਬੜੇ ਸ਼ੌਂਕ ਦੇ ਨਾਲ ਮਿਹਨਤ ਕਰਨਗੇ। ਦੇਖੋ, ਆੜ੍ਹਤੀਆਂ ਨੂੰ ਜੇ ਕੋਈ ਬਾਰਦਾਨੇ ਦੀ ਸਮੱਸਿਆ ਆਊ ਜਾਂ ਕੋਈ ਪਰਚੇਜ ਦੀ ਸਮੱਸਿਆ ਆਊ, ਸਰਦਾਰ ਹਰਜੀਤ ਸਿੰਘ ਸੰਧੂ ਹੋਣੀ ਬਾਰਦਾਨਾ ਜਾਂ ਪਰਚੇਜ ਘੱਟ ਪੈਂਦੀ ਆ, ਸੰਬੰਧਿਤ ਅਫਸਰਾਂ ਨੂੰ ਕਹਿ ਕੇ ਪਰਚੇਜ ਪਾਉਣਗੇ। ਜੇ ਸਾਫ਼ ਸਫਾਈ ਦੀ ਕੋਈ ਮੁਸ਼ਕਲ ਆਊ ਤੇ ਜਿਹੜੇ ਸਾਡੇ ਮਾਰਕੀਟ ਕਮੇਟੀ ਦੇ ਅਧਿਕਾਰੀ ਆ, ਕਿਉਂਕਿ ਫੰਡ ਆਉਂਦੇ ਆ ਵਾਧੂ ਮਾਰਕੀਟ ਕਮੇਟੀ ਦੇ ਵਿੱਚ, ਸਾਫ਼ ਸਫਾਈ ਲਈ, ਛਾਂ ਦਾ ਪ੍ਰਬੰਧ ਕਰ ਲਈ, ਪੀਣ ਵਾਲੇ ਪਾਣੀ ਲਈ, ਕਿਸਾਨਾਂ ਨੇ ਆਉਣਾ, ਮਜ਼ਦੂਰਾਂ ਨੇ ਆਉਣਾ, ਆੜ੍ਹਤੀਆਂ ਨੇ ਇੱਥੇ ਕੰਮ ਕਰਨਾ, ਇਹ ਸਾਰੇ ਵਰਗਾਂ ਦਾ ਧਿਆਨ ਰੱਖਣਗੇ ਕਿਉਂਕਿ ਖੁਦ ਵੀ ਕਿਸਾਨੀ ਕਰਦੇ ਆ। ਜਿਹੜਾ ਬੰਦਾ ਖੁਦ ਕਿਸਾਨੀ ਕਰਦਾ ਹੋਵੇ ਉਹਨੂੰ ਪਤਾ ਹੁੰਦਾ ਕਿਸਾਨਾਂ ਦੀਆਂ, ਆੜ੍ਹਤੀਆਂ ਦੀਆਂ, ਮਜ਼ਦੂਰਾਂ ਦੀਆਂ ਕੀ ਮੁਸ਼ਕਲਾਂ ਨੇ। ਮਜ਼ਦੂਰ ਵੀ ਮਜ਼ਦੂਰ ਵੀ ਸਾਡੇ ਭਰਾ ਨੇ, ਉਹਨਾਂ ਵੀ ਇੱਥੋਂ ਛੇ ਮਹੀਨਿਆਂ ਬਾਅਦ ਆਪਦਾ ਕੰਮ ਕਰਕੇ ਆਪਦੇ ਪਰਿਵਾਰ ਪਾਲਣੇ ਹੁੰਦੇ ਆ। ਜੇ ਕੋਈ ਉਹਨਾਂ ਨਾਲ ਕੋਈ ਉਨੀਕੀ ਕਰਦਾ ਹੋਊ, ਉਹਨਾਂ ਨੂੰ ਵੀ ਨਿਆਂ ਦਿਵਾਉਣਗੇ। ਜੇ ਕੋਈ ਕਿਸਾਨ ਨਾਲ ਕੋਈ ਉਨੀਕੀ ਹੋਊਗੀ, ਕੋਈ ਘੱਟ ਰੇਟ ਤੇ ਕੋਈ ਜਿੰਸ ਕਿਸੇ ਦੀ ਵਿਕਦੀ ਆ, ਉਹਨੂੰ ਵੀ ਇਹ ਨਿਆਂ ਦਿਵਾਉਣਗੇ। ਬਾਕੀ ਕਈ ਵਾਰ ਹੁੰਦਾ, ਕਈ ਵਾਰ ਆੜ੍ਹਤੀਆਂ ਨਾਲ ਵੀ ਕਈ ਲੋੜਾਂ ਹੁੰਦੀਆਂ ਸੰਬੰਧਿਤ, ਉਹ ਵੀ ਇਹ ਪੂਰੀਆਂ ਕਰਨਗੇ। ਵਧੀਆ ਇਨਸਾਨ ਨੇ, ਮਿਹਨਤੀ, ਤੇ ਮਿਹਨਤੀ ਇਨਸਾਨ ਹੋਣ ਦੇ ਨਾਤੇ ਚੰਗੇ ਇਨਸਾਨ ਵੀ ਨੇ, ਮਿਹਨਤੀ ਵੀ ਨੇ, ਚੰਗੇ ਵੀ ਨੇ ਤੇ ਲੋਕਾਂ ਦਾ ਵਧੀਆ ਕੰਮ ਕਾਰ ਕਰਨਗੇ, ਲੋਕਾਂ ਦਾ ਸਮਰਥਨ ਕਰਨਗੇ।
ਭੁੱਲਰ ਸਾਹਿਬ, ਜਿਹੜੇ ਬਾਕੀ ਜਿਵੇਂ ਟਕਸਾਲੀ ਜਿਹੜੇ ਜੁੜੇ ਨੇ ਨਾਲ ਲੰਮੇ ਸਮੇਂ ਤੋਂ, ਅਜੇ ਤੱਕ ਜਿਨ੍ਹਾਂ ਨੂੰ ਕੋਈ ਅਹੁਦਾ ਨਹੀਂ ਮਿਲਿਆ, ਕੀ ਭਰੋਸਾ ਦਵਾਉਂਦੇ ਪਾਰਟੀ ਵੱਲੋਂ ਬੋਲਦੇ ਹੋਏ?
ਸਰ, ਇੱਕ ਜੀ ਭੁੱਲਰ ਸਾਹਿਬ,
ਵੇਖੋ, ਜਿਹੜੇ ਆਮ ਆਦਮੀ ਪਾਰਟੀ ਨਾਲ ਵਰਕਰ ਜੁੜੇ ਆ ਨਾ, ਕੋਈ ਰੈਂਕਾਂ ਨੂੰ ਤੇ ਅਹੁਦਿਆਂ ਨੂੰ ਨਹੀਂ ਜੁੜੇ। ਬਾਕੀ ਪਾਰਟੀ ਜਿਹੜੀ ਆ, ਜਿਹੜੇ ਬੰਦੇ ਰਹਿ ਗਏ ਆ, ਸਾਡੀਆਂ ਭੈਣਾਂ, ਸਾਡੇ ਭਰਾ, ਉਹਨਾਂ ਨੂੰ ਚੰਗੇ ਥਾਂ ਤੇ ਐਡਜਸਟ ਕਰਨਗੇ। ਹੁਣ ਹਰਜੀਤ ਸਿੰਘ ਸੰਧੂ ਹੋਣੀ ਆ, ਇਹ ਸਭ ਤੋਂ ਪਹਿਲਾਂ ਦੇ ਤੁਰੇ ਆ ਤੇ ਰੈਂਕ ਇਹਨਾਂ ਨੂੰ ਤਿੰਨ ਸਾਲ ਬਾਅਦ ਮਿਲਿਆ, ਪਰ ਫਿਰ ਵੀ ਇਹਨਾਂ ਨੇ ਨਹੀਂ ਕਦੀ ਵੀ ਗੱਲ ਕੀਤੀ ਵੀ ਮੈਨੂੰ ਆਹ ਚਾਹੀਦਾ, ਉਹ ਚਾਹੀਦਾ। ਮੁੱਲ ਪੈ ਹੀ ਗਿਆ, ਸਬਰ ਦਾ ਫਲ ਮਿੱਠਾ ਹੁੰਦਾ। ਜਿਹੜੇ ਭੈਣ ਭਰਾ ਰਹਿ ਗਏ ਆ, ਇਹ ਵੇਖੋ, ਇਹ ਆਮ ਆਦਮੀ ਪਾਰਟੀ ਆ ਵੀ ਆਪਾਂ ਰੈਂਕ ਮੰਗਣ ਜੋਗੇ ਵੀ ਹੋ ਗਏ ਆ। ਨਹੀਂ ਤੇ ਅਕਾਲੀ ਦਲ ਕਾਂਗਰਸ ਤੇ ਸਿਰਫ ਆਪਾਂ ਵੋਟ ਪਾਉਣ ਜੋਗੇ ਹਾਂ, ਸਾਰੇ ਹੀ ਆਪਾਂ ਵੋਟ ਪਾ ਦਿੰਦੇ ਹਾਂ। ਕਦੀ ਕਿਸੇ ਨੇ ਪੁੱਛਿਆ ਹੀ ਵੀ ਇਹ ਕਿਹੜਾ ਰੈਂਕ ਕਿਹਨੂੰ ਮਿਲਣਾ ਤੇ ਕਿਹੜਾ ਰੈਂਕ ਕਿਹਨੂੰ ਮਿਲਣਾ। ਇਹ ਤੇ ਆਮ ਆਦਮੀ ਪਾਰਟੀ ਆ ਜਿਹਨੇ ਆਮ ਘਰਾਂ ਦੇ ਮੁੰਡੇ ਕੁੜੀਆਂ ਨੂੰ ਰੈਂਕ ਲੈਣ ਜੋਗੇ ਵੀ ਕਰਤਾ ਤੇ ਚੰਗੇ ਥਾਂ ਤੇ ਐਡਜਸਟ ਹੋਣਗੇ।
ਭੁੱਲਰ ਸਾਹਿਬ,
ਸਾਰੇ ਭੁੱਲਰ ਸਾਹਿਬ, ਤੁਸੀਂ ਟਰਾਂਸਪੋਰਟ ਮੰਤਰੀ ਜੋ, ਪਰ ਵੇਖਣ ਨੂੰ ਮਿਲਦਾ ਵਾ ਕਿ ਜਦੋਂ ਲੋਡਿੰਗ ਦਾ ਆਉਂਦਾ ਟਾਈਮ, ਲੋਡਿੰਗ ਨਹੀਂ ਹੁੰਦੀ ਮੰਡੀਆਂ ਵਿੱਚ, ਕਣਕ ਜਾਂ ਝੋਨਾ ਇਹ ਰੁਲਦਾ ਹੀ ਰਹਿੰਦਾ ਵਾ। ਇਹਦੇ ਵਾਸਤੇ ਤੁਹਾਡਾ ਕੀ ਉਪਰਾਲਾ ਹੋਵੇਗਾ?
ਗੱਲ ਇਹ ਆ, ਜਦੋਂ ਪਹਿਲੇ ਸਮੇਂ ਸੀ ਉਦੋਂ ਆਪਾਂ ਹੱਥੀਂ ਵਾਢੀ ਕਰਦੇ ਹਾਂ, ਮਸ਼ੀਨਾਂ ਨਾਲ ਆਪਾਂ ਕਣਕ ਕੱਢਣੀ, ਉਹ ਜਿੰਨੀ ਜਿੰਨੀ ਕਣਕ ਆਉਣੀ ਨਾਲੋਂ ਨਾਲ ਤੁਲਦੀ ਜਾਣੀ। ਹੁਣ ਹੋ ਗਿਆ ਮਸ਼ੀਨੀ ਯੁੱਗ, ਕੰਬਾਈਨਾਂ ਚੱਲ ਪੈਂਦੀਆਂ। ਮੈਨੂੰ ਉਮੀਦ ਆ ਵੀ ਅੱਠਾਂ ਸੱਤਾਂ ਦਿਨਾਂ 'ਚ ਸਾਰੀ ਕਣਕ ਵੱਢ ਕੇ ਖੇਤਾਂ 'ਚੋਂ ਮੰਡੀ 'ਚ ਆ ਜਾਂਦੀ ਆ। ਉਹ ਫਿਰ ਇੰਨਾ ਅਨਾਜ ਸਾਂਭਣ ਤੇ ਟਾਈਮ ਤੇ ਲੱਗਣਾ ਹੀ, ਉਹਦੇ 'ਚ ਨਾ ਤੇ ਸਰਕਾਰ ਕੱਲੀ ਸਾਰਾ ਕੁਝ ਕਰ ਸਕਦੀ ਆ, ਨਾ ਕਿਸਾਨ ਕੱਲਾ ਸਾਰਾ ਕੁਝ ਕਰ ਸਕਦਾ ਤੇ ਨਾ ਕੋਈ ਆੜ੍ਹਤੀਆ। ਬਾਕੀ ਇੰਨਾ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੇ ਬੜੇ ਵਧੀਆ ਢੰਗ ਨਾਲ ਬੋਰੀਆਂ ਮਿਲਦੀਆਂ, ਬਾਰਦਾਨਾ ਮਿਲਦਾ ਆ, ਪੇਮੈਂਟਾਂ ਚੌਵੀ ਘੰਟਿਆਂ 'ਚ ਪੈ ਜਾਂਦੀਆਂ, ਲਿਫਟਿੰਗ ਵੀ ਨਾਲੋਂ ਨਾਲ ਹੋਣ ਲੱਗ ਪੈਂਦੀ ਆ। ਹੁਣ ਤੇ ਬਾਈ ਤੋਂ ਬਾਅਦ ਇਹੋ ਜਿਹੇ ਸੀਜ਼ਨ ਲੱਗੇ ਆ, ਕਿਸਾਨ ਦੀ ਫਸਲ ਮੰਡੀ 'ਚ ਆਈ ਆ, ਟਰਾਲੀ 'ਚੋਂ ਲੱਥੀ ਆ, ਪੱਖਾ ਲੱਗਾ, ਬੋਰੀਆਂ 'ਚ ਪਈ, ਨਾਲ ਹੀ ਟਰੱਕ ਤੇ ਲੋਡ ਹੋ ਗਈ ਆ।
ਇੱਕ ਟਰਾਂਸਪੋਰਟਰ ਮੰਤਰੀ ਸਾਹਿਬ ਦੱਸਿਓ ਵੀ ਟਰਾਂਸਪੋਰਟਰ ਰੋਂਦੇ ਆ
ਟਰਾਲੀਆਂ ਵਾਲੇ ਕੰਮ ਚੱਕ ਲੈਂਦੇ ਆ, ਉਹ ਕੀ ਚੱਕਰ ਹੈ?
ਵੇਖੋ, ਗੱਲ ਇਹ ਆ, ਜਦੋਂ ਸੀਜ਼ਨ ਦੇ ਵਿੱਚ ਜ਼ਿਆਦਾ ਮੰਡੀ 'ਚ ਅਨਾਜ ਆ ਜਾਂਦਾ ਨਾ, ਉਦੋਂ ਕਈ ਵਾਰ ਟਰਾਂਸਪੋਰਟਰ ਆਪ ਹੀ ਟਰਾਲੀਆਂ ਲਾ ਲੈਂਦੇ ਆ, ਉਹਨਾਂ ਦੇ ਆਪਦੇ ਭਾਈ ਬੰਦਾਂ ਦੀਆਂ ਟਰਾਲੀਆਂ ਹੁੰਦੀਆਂ।
ਉਹ ਕੋਈ
ਉਹਦੇ 'ਚ ਆਪਾਂ ਆਪਾਂ ਨੂੰ ਇਹ ਹੁੰਦਾ ਵੀ ਜਿਹੜੀ ਜਿੰਸ ਆਈ ਆ, ਜੇ ਮੀਂਹ ਮੂੰਹ ਪੈ ਗਿਆ ਬੋਰੀਆਂ ਨਾ ਗਲ ਜਾਣ, ਧੁੱਪ ਪਈ ਅਨਾਜ ਨਾ ਖਰਾਬ ਹੋ ਜੇ। ਆੜ੍ਹਤੀਏ ਨੂੰ ਵੀ ਹੁੰਦਾ ਵੀ ਜੇ ਸ਼ਾਰਟੇਜ ਪੈ ਗਈ ਤੇ ਮੈਂ ਜ਼ਿੰਮੇਵਾਰ ਬਣ ਜਾਣਾ। ਉਹਦਾ ਕਰਕੇ ਸੀਜ਼ਨ ਦੇ ਵਿੱਚ ਚੱਲਣਾ ਅੰਡਰਲੋਡ ਹੁੰਦਾ, ਅੰਡਰਲੋਡ ਯਾਰ ਜੇ ਕੋਈ ਚੱਲੇ ਤੇ ਅਨਾਜ ਆਪਾਂ ਸਾਹਮਣਾ, ਅਨਾਜ ਸਾਂਭਿਆ ਜਾਣਾ ਚਾਹੀਦਾ।
ਭੁੱਲਰ ਸਾਹਿਬ, ਡਾਕਟਰ ਸੋਹਲ ਦਾ ਇੱਕ ਬਹੁਤ ਵੱਡਾ ਤੁਹਾਡੇ ਤੇ ਦੋਸ਼ ਹੈ ਕਿ ਤੁਸੀਂ ਨਗਰ ਕੌਂਸਲ ਦੀ ਪ੍ਰਧਾਨਗੀ ਨੂੰ ਲੈ ਕੇ ਦਖਲਅੰਦਾਜ਼ੀ ਕਰਦੇ ਪਏ ਜੋ, ਤੇ ਸਰਬਰਿੰਦਰ ਦਾ ਸ਼ਰੇਆਮ ਕਹਿਣਾ ਹੈ ਕਿ ਮੋਟੀਆਂ ਰਕਮਾਂ ਲੈ ਕੇ ਤੁਸੀਂ ਯਾਰ
ਇੱਕ ਲਾਸਟ ਸਵਾਲ ਸਰ, ਜੇ ਹਾਂ ਦੋਸ਼ ਲੱਗਣ ਦਿਆ ਵੱਡਾ ਉਹਦੇ ਵਿੱਚ, ਭੁੱਲਰ ਸਾਹਿਬ ਅੜਿੱਕਾ ਬਣੇ ਹੋਏ ਆ।
ਕਰ ਲਓ ਕਰ ਲਓ ਕਰ ਲਓ ਕਰ ਲਓ।
ਕਿ ਮੋਟੀਆਂ ਰਕਮਾਂ ਲੈ ਕੇ ਤੁਸੀਂ ਪ੍ਰਧਾਨ ਬਣਾਉਣਾ ਚਾਹੁੰਦੇ ਜੋ।
ਮੈਂ ਤੇ ਵੇਖੋ ਕੋਈ ਦਖਲਅੰਦਾਜ਼ੀ ਨਹੀਂ ਕੀਤੀ ਉੱਥੇ ਤਰਨਤਾਰਨ ਇਲੈਕਸ਼ਨ 'ਚ। ਪੱਚੀ ਵਾਰਡਾਂ ਆ ਤਰਨਤਾਰਨ ਨਗਰ ਕੌਂਸਲ ਦੇ ਵਿੱਚ, ਪੱਚੀਆਂ ਚੋਂ ਸਾਨੂੰ ਕਮੇਟੀ 'ਚ ਪਾਇਆ ਗਿਆ ਸੀ, ਦਸ ਨੂੰ ਉੱਥੇ ਇੰਚਾਰਜ ਲਾਇਆ ਗਿਆ ਸੀ ਤਰਨਤਾਰਨ। ਸਾਡੇ ਬਲਜੀਤ ਸਿੰਘ ਖਹਿਰਾ ਜੀ ਉੱਥੇ ਮੈਂਬਰ ਸਨ, ਗੁਰਦੇਵ ਸਿੰਘ ਲਾਖਣਾ ਜੀ ਮੈਂਬਰ ਸਨ, ਗੁਰਵਿੰਦਰ ਸਿੰਘ ਬਹਿੜਵਾਲ ਜੀ ਉੱਥੇ ਮੈਂਬਰ ਸਨ, ਅੰਗਦ ਸੋਹਲ ਹੈ ਮੁੰਡਾ ਉਹ ਉੱਥੇ ਮੈਂਬਰ ਸੀ। ਅਸੀਂ ਜੋ ਡਾਕਟਰ ਸੋਹਲ ਨੇ ਕਿਹਾ ਉਹਨਾਂ ਬੰਦਿਆਂ ਨੂੰ ਹੀ ਟਿਕਟਾਂ ਦਿੱਤੀਆਂ, ਅਸੀਂ ਕੋਈ ਟਿਕਟਾਂ ਦੀ ਦਖਲਅੰਦਾਜ਼ੀ ਨਹੀਂ ਕੀਤੀ। ਉਹਦੇ ਬਾਅਦ ਜਿੰਨੇ ਬੰਦੇ ਸਾਡੇ ਜਿੱਤ ਗਏ ਆ, ਜਿੰਨੇ ਆਜ਼ਾਦ ਜਿੱਤ ਗਏ ਆ ਜਾਂ ਕਾਂਗਰਸ ਦੇ ਜਿੱਤੇ ਆ ਦੋ ਕੁ ਬੰਦੇ, ਉਹਦੇ 'ਚ ਅਸੀਂ ਕਿਤੇ ਵੀ ਕਿੰਤੂ ਪਰੰਤੂ ਨਹੀਂ ਕੀਤੀ। ਨਾ ਕੋਈ ਮੈਂ ਜਾ ਕੇ ਕੋਈ ਪੰਜ ਬੰਦੇ ਸ਼ਾਮਲ ਹੋਏ ਪਿਛਲੇ ਦਿਨ ਹੀ ਜਾ ਕੇ, ਮੈਂ ਉਹਦੇ 'ਚ ਵੀ ਫੋਟੋ 'ਚ ਨਹੀਂ ਹੈਗਾ ਕਿਤੇ। ਜੇ ਕੋਈ ਮੈਂ ਦਖਲਅੰਦਾਜ਼ੀ ਕਰਦਾ ਹੋਵਾਂ ਤਾਂ ਮੈਂ ਤੇ ਹਰ ਫੋਟੋ 'ਚ ਸ਼ਾਮਲ ਹੋਵਾਂ। ਜਦੋਂ ਇਲੈਕਸ਼ਨ ਹੋ ਗਈ ਉਹਦੇ ਬਾਅਦ ਮੈਨੂੰ ਕਦੀ ਤਰਨਤਾਰਨ ਵੇਖਿਆ ਪ੍ਰੈਸ ਵਾਲੇ ਭਰਾਵਾਂ ਨੇ, ਕਦੀ ਸੁਣਿਆ ਵੀ ਮੈਂ ਜਾ ਕੇ ਉੱਥੇ ਮੀਟਿੰਗਾਂ ਕੀਤੀਆਂ ਵੀ ਇਹਨੂੰ ਬਣਾਉਣਾ ਉਹਨੂੰ ਬਣਾਉਣਾ? ਵੇਖੋ ਡਾਕਟਰ ਸੋਹਲ ਉੱਥੋਂ ਐਮਐਲਏ ਆ, ਐਮਐਲਏ ਸਾਹਿਬ ਦਾ ਹੀ ਪ੍ਰਧਾਨ ਬਣਨਾ, ਇਹ ਤੇ ਐਵੇਂ ਜਾਣ ਕੇ ਉਹ ਮੰਚ ਬਣਾਈ ਫਿਰਦੇ ਆ। ਮੈਂ ਤੇ ਕਦੀ ਵੀ ਨਹੀਂ ਕਿਹਾ ਵੀ ਮੇਰਾ ਪ੍ਰਧਾਨ ਜਿਹੜਾ ਐਮਐਲਏ ਉਹਦਾ ਹੀ ਪ੍ਰਧਾਨ ਬਣਨਾ, ਤੇ ਐਮਐਲਏ ਦਾ ਹੀ ਬਣਨਾ ਚਾਹੀਦਾ।
ਕਹਿੰਦੇ ਕਹਿੰਦੇ ਅਕਾਲੀਆਂ ਦੇ ਵਿੱਚੋਂ ਲਿਆ ਕੇ ਬੰਦੇ ਨੂੰ ਖੜਾ ਕਰਕੇ ਜਿਤਾ ਕੇ ਤੇ ਉਹਨਾਂ ਨੂੰ ਪ੍ਰਧਾਨ ਬਣਾਉਣਾ ਚਾਹੁੰਦੇ ਨੇ, ਕਿ ਸ਼ਹਿਰ ਦੇ ਵਿੱਚ ਸ਼ਹਿਰ ਦਾ ਮਾਹੌਲ ਵਿਗਾੜਨਾ ਚਾਹੁੰਦੇ ਨੇ।
ਵੇਖੋ ਮੇਰੀ ਗੱਲ ਸੁਣੋ, ਤੁਸੀਂ ਇੱਕ ਵੀ ਵਿਖਾ ਦਿਓ ਬੰਦਾ ਵੀ ਜਿਹਨੂੰ ਮੈਂ ਟਿਕਟ ਦਵਾਈ ਹੋਵੇ।
ਹੂੰ
ਸਾਰੀਆਂ ਟਿਕਟਾਂ ਡਾਕਟਰ ਸੋਹਲ ਨੇ ਦਿੱਤੀਆਂ, ਤੇ ਜਿਹੜੇ ਕਿਸੇ ਬੰਦੇ ਦਾ ਇਹ ਨਾਂ ਲੈਂਦੇ ਆ ਉਹਨੂੰ ਇਹ ਵੇਖਣ ਫੋਟੋ 'ਚ ਵੀ ਇਹਨਾਂ ਸ਼ਾਮਲ ਕੀਤਾ ਕਿ ਅਸੀਂ ਸ਼ਾਮਲ ਕੀਤਾ, ਤੇ ਟਿਕਟ ਇਹਨਾਂ ਦਿੱਤੀ ਕਿ ਕਿੰਨੇ ਦਿੱਤੀ ਆ। ਐਵੇਂ ਜਾਣ ਕੇ ਬੇਬੁਨਿਆਦ ਇਲਜ਼ਾਮ ਲਾਉਣੇ। ਮੈਂ ਤੇ ਆਪ ਕਹਿੰਦਾ ਵੀ ਡਾਕਟਰ ਸੋਹਲ ਉੱਥੋਂ ਐਮਐਲਏ ਉਹਦਾ ਪ੍ਰਧਾਨ ਬਣਨਾ ਚਾਹੀਦਾ। ਇਹ ਤੇ ਉਹ ਜਿਵੇਂ ਕੋਈ ਤਗੜਾ ਨਹੀਂ ਹੁੰਦਾ ਬੰਦਾ, ਉਹ ਜਿਹੜਾ ਉੱਤੇ ਪਿਆ ਹੀ ਡਰੀ ਜਾਂਦਾ ਹੁੰਦਾ ਵੀ ਉਹ ਕਿਤੇ ਉੱਤੇ ਆ ਗਿਆ ਤਾਂ ਫਿਰ ਮੇਰੀ ਰਗੜ ਪਾ ਲੈਣਾ ਕਢਾ ਦੇ, ਤੇ ਮੇਰੇ ਤੋਂ ਐਵੇਂ ਡਰੀ ਜਾਂਦਾ, ਮੈਂ ਕੁਝ ਨਹੀਂ ਆਂਦਾ ਡਾਕਟਰ ਸੋਹਲ ਨੂੰ।
ਕਹਿੰਦੇ ਐਸਡੀਐਮ ਦੇ ਉੱਤੇ ਬਹੁਤ ਜ਼ਿਆਦਾ ਪ੍ਰੈਸ਼ਰ ਪਾਇਆ ਗਿਆ ਏ ਤੇ ਉਹਨਾਂ ਨੇ ਫਿਰ ਬਹਾਨਾ ਲਾ ਦਿੱਤਾ ਕਿ ਜੀ ਮੈਨੂੰ ਹਾਈ ਕੋਰਟ ਦਾ ਕੰਮ ਪੈ ਗਿਆ, ਮੈਂ ਉੱਥੇ ਚਲ ਗਿਆ।
ਨਹੀਂ ਚੰਗਾ ਹੁਣ ਫੋਨ ਬੰਦ।
ਨਹੀਂ, ਮੈਂ ਮੇਰੀ ਗੱਲ ਸੁਣੋ, ਮੈਂ ਐਸਡੀਐਮ ਨੂੰ ਪ੍ਰੈਸ਼ਰ ਪਾ ਸਕਦਾ, ਤੁਸੀਂ ਸਿਆਣੇ ਜੇ। ਇਹ ਪ੍ਰਧਾਨ, ਮੈਂ ਫੇਰ ਗੱਲ ਮੁਕਾਉਣਾ, ਮੇਰਾ ਪ੍ਰਧਾਨ ਨਹੀਂ ਉੱਥੇ ਬਣਨਾ, ਡਾਕਟਰ ਸੋਹਲ ਦਾ ਬਣਨਾ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਪ੍ਰੈਸ ਵਾਲੇ ਖਬਰਾਂ ਕਿਉਂ ਲਾਈ ਜਾਂਦੇ ਡਾਕਟਰ ਸੋਹਲ ਤੇ ਭੁੱਲਰ ਆਮੋ ਸਾਹਮਣੇ। ਯਾਰ ਡਾਕਟਰ ਸੋਹਲ ਮੇਰਾ ਵੱਡਾ ਭਰਾ, ਮੈਂ ਆਮੋ ਸਾਹਮਣੇ ਹੋ ਸਕਦਾ?
ਉਹ ਕਹਿੰਦੇ ਆ ਨਾ, ਉਹਨਾਂ ਦੇ ਮੂੰਹੋਂ ਨਿਕਲਦਾ ਏ ਤੇ ਤਾਂ ਹੀ ਖਬਰ ਲੱਗਦੀ ਏ।
ਮੈਨੂੰ ਪਹਿਲਾਂ ਇਹ ਦੱਸੋ, ਜੇ ਜੇ ਕੋਈ ਇਹੋ ਜਿਹੀ ਗੱਲ ਹੋਵੇ, ਮੇਰੀ ਗੱਲ ਸੁਣੋ ਤੇ ਮੈਂ ਤੁਹਾਨੂੰ ਨਾ ਦੱਸਾਂ, ਮੈਂ ਕਹਿੰਦਾ ਡਾਕਟਰ ਸੋਹਲ ਦਾ ਪ੍ਰਧਾਨ ਬਣਨਾ ਚਾਹੀਦਾ ਤੇ ਬਣਨਾ ਵੀ ਉਹਦਾ ਚਾਹੀਦਾ ਜਿਹੜਾ ਉੱਥੋਂ ਐਮਐਲਏ ਆ।
ਫਿਰ ਡਾਕਟਰ ਸੋਹਲ ਜੀ ਕਿਉਂ ਡਰਦੇ ਪਏ ਨੇ ਫਿਰ?
ਮੈਂ ਉਹ ਤੁਹਾਨੂੰ ਦੱਸਣ ਦਿਆ ਵੀ ਉੱਤੇ ਪੈ ਡਰੀ ਜਾਂਦਾ।
ਵੀ ਲਾਲਜੀਤ ਭੁੱਲਰ ਜੇ ਕਿਤੇ ਉੱਤੇ ਆ ਗਿਆ ਤੇ ਹੋਣਾ ਕੰਮ ਖਰਾਬ ਹੋ ਜੇ, ਪਰ ਮੈਂ ਨਹੀਂ ਕੁਝ ਵੀ ਆਂਦਾ ਡਾਕਟਰ ਸੋਹਲ ਨੂੰ, ਸਾਡਾ ਭਰਾ ਆ।
ਸਰ, ਤੁਸੀਂ ਕਲੀਅਰ ਕਰ ਦਿਓ। ਸਰ, ਤੁਸੀਂ ਕਲੀਅਰ ਕਰ ਦਿਓ।
ਮੇਰਾ ਕਲੀਅਰ ਆ, ਸੌ ਪਰਸੈਂਟ ਨਹੀਂ, ਪੰਜ ਸੌ ਪਰਸੈਂਟ ਨਹੀਂ, ਹਜ਼ਾਰ ਪਰਸੈਂਟ ਡਾਕਟਰ ਸੋਹਲ ਦਾ ਪ੍ਰਧਾਨ ਬਣਨਾ ਤੇ ਬਾਨਾ ਵੀ ਸੰਬੰਧਿਤ ਐਮਐਲਏ ਦਾ ਚਾਹੀਦਾ। ਉਹ ਕਈ ਨਾ ਜਿਹੜੇ ਥੱਲੇ ਵਰਕਰ ਹੁੰਦੇ ਆ ਨਾ, ਉਹ ਜਿਹੜਾ ਕੋਈ ਲੀਡਰ ਲਾ ਕੇ ਤਗੜਾ ਹੋਵੇ ਨਾ, ਉਹਦਾ ਐਵੇਂ ਮੋਢਾ ਵਰਤਣ ਦੀ ਕੋਸ਼ਿਸ਼ ਕਰਦੇ ਆ।
ਇਹ ਮੋਟੀਆਂ ਰਕਮਾਂ ਦਾ ਕੀ ਮਤਲਬ ਹੈ ਜਿਹੜਾ ਉਹਨਾਂ ਨੇ ਜ਼ਿਕਰ ਕੀਤਾ?
ਜੇ ਮੇਰਾ ਕੋਈ ਪ੍ਰਧਾਨ ਬਣੂ ਫੇਰ ਹੀ ਮੋਟੀ ਰਕਮ ਦੀ ਗੱਲ ਹੋਊ ਨਾ। ਜੇ ਕੋਈ ਮੇਰਾ ਪ੍ਰਧਾਨ ਬਣੂ, ਸਮਝਦੇ ਗੱਲ ਨਾ, ਜੇ ਕਿਤੇ ਮੈਂ ਕਿਸੇ ਵਾਸਤੇ ਉੱਥੇ ਜ਼ੋਰ ਲਾਉਂਦੇ ਆ, ਮੈਨੂੰ ਤੁਸੀਂ ਤੁਸੀਂ ਪ੍ਰੈਸ ਵਾਲੇ ਜੇ ਆ, ਇੰਨੇ ਭਰਾ ਪ੍ਰੈਸ ਵਾਲੇ ਬੈਠੇ ਆ, ਕਦੀ ਸੁਣਿਆ ਜੇ ਵੀ ਮੈਂ ਫਲਾਣੇ ਬੰਦੇ ਵਾਸਤੇ ਜ਼ੋਰ ਲਾਉਂਦੇ ਆ? ਕਦੀ ਸੁਣਿਆ ਜੇ? ਤੁਸੀਂ ਦੱਸ ਦਿਓ, ਸੱਚੀ ਗੱਲ ਦੱਸੋ, ਕਿਤੇ ਮੈਨੂੰ ਵੇਖਿਆ ਤਰਨ ਤਾਰਨ ਚ ਕਿਸੇ ਮਗਰ ਜ਼ੋਰ ਲਾਉਂਦੇ ਆ? ਨਹੀਂ, ਤੁਸੀਂ ਸੱਚੀ ਸੱਚੀ ਗੱਲ ਦੱਸੋ। ਤੁਸੀਂ ਤੁਸੀਂ ਪ੍ਰੈਸ ਪ੍ਰੈਸ ਇੱਕ ਮਿੰਟ ਲਾਲਪੁਰਾ ਸਾਹਿਬ, ਪ੍ਰੈਸ ਤੋਂ ਕਦੀ ਕੋਈ ਗੱਲ ਲੁਕੀ ਨਹੀਂ ਰਹਿੰਦੀ। ਪ੍ਰੈਸ ਜਿਹੜੀ ਆ ਨਾ, ਇੰਨੀ ਗੱਲ ਹੋਵੇ ਤੇ ਇੰਨੀ ਬਣਾ ਕੇ ਦੱਸਦੀ ਆ। ਹੈਗੀ ਗੱਲ ਕਿ ਗਲਤ ਆ? ਹੂੰ ਹੰਗਾਰਾ ਭਰੋ, ਬਿਲਕੁਲ ਸਹੀ ਹੈ ਨਾ?
ਨਹੀਂ ਨਹੀਂ, ਇਹ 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 ਸਾਡੇ ਨਾਲ ਧੱਕਾ।
ਤੁਸੀਂ ਮੈਨੂੰ ਕਦੀ ਵੀ, ਇੱਕ ਮਿੰਟ ਗੱਲ ਸੁਣੋ, ਧੱਕਾ ਨਹੀਂ, ਮੈਂ ਸੱਚਾਈ ਦੀ ਗੱਲ ਕਰਦਾ। ਤੁਸੀਂ ਮੇਰੇ ਭਰਾ ਜੀ, ਤੁਸੀਂ ਮੈਨੂੰ ਕਦੀ ਵੇਖਿਆ ਵੀ ਤਰਨਤਾਰਨ ਦੇ ਕਿਸੇ ਬੰਦੇ ਦੀ ਮੈਂ ਸਪੋਰਟ ਕਰਦਾ ਵਾਂ? ਸਰਬਜੀਤ ਭੁੱਲਰ ਦਾ ਰੌਲਾ ਪਾਇਆ ਸੀ ਇਹਨਾਂ ਨੇ ਪਹਿਲਾਂ ਹੀ, ਇਲੈਕਸ਼ਨ ਤੋਂ ਪਹਿਲਾਂ, ਵੀ ਇਹਨੂੰ ਪ੍ਰਧਾਨ ਬਣਾਉਣਾ। ਮੈਂ ਇੱਕ ਮਿੰਟ ਯਾਰ, ਮੈਂ ਉਹਦੀ ਮੀਟਿੰਗ 'ਚ ਜਾ ਕੇ ਕਹਿਤਾ ਸੀ ਸਰਬਜੀਤ ਭੁੱਲਰ ਪ੍ਰਧਾਨ ਨਹੀਂ ਬਣੂਗਾ। ਕਿਹਾ ਸੀ ਕਿ ਨਹੀਂ? ਸੁਣਿਆ ਸੀ ਤੁਸੀਂ ਕਿ ਨਹੀਂ? ਇਹ ਉਹਦਾ ਇਲਜ਼ਾਮ ਲਾਉਂਦੇ ਆ ਨਾ, ਤੇ ਮੈਂ ਤਾਂ ਉਹਦਾ ਉੱਥੇ ਸਾਬਤ ਕਰਕੇ ਆਇਆ, ਸਪਸ਼ਟ ਕਰਕੇ ਆਇਆ ਵੀ ਉਹ ਪ੍ਰਧਾਨ ਨਹੀਂ ਬਣੂਗਾ, ਪ੍ਰਧਾਨ ਪਾਰਟੀ ਹਾਈ ਕਮਾਂਡ ਨੇ ਬਣਾਉਣਾ।
ਠੀਕ ਹੈ।
ਜੇ ਕੋਈ ਗੱਲ ਹੁੰਦੀ ਤਾਂ ਮੈਂ ਕਹਿੰਦਾ ਹਾਂ ਵੀ ਉਹ ਨਹੀਂ ਬਣਦਾ। ਇਸ ਮੈਂ ਅੱਜ ਫੇਰ ਕਹਿੰਦਾ ਡਾਕਟਰ ਸੋਹਲ ਦਾ ਪ੍ਰਧਾਨ ਬਣੂਗਾ। ਡਾਕਟਰ ਸੋਹਲ ਤੇ ਐਵੇਂ ਡਰੀ ਜਾਂਦਾ, ਉਹਨੂੰ ਕੋਈ ਡਰੇ ਨਾ ਮੇਰੇ ਤੋਂ, ਮੈਂ ਕੁਝ ਨਹੀਂ ਆਂਦਾ।
ਚਲੋ ਕਲੀਅਰ ਹੋ ਗਿਆ ਨਾ।
ਡਾਕਟਰ ਸੋਹਲ ਦਾ ਹੀ ਪ੍ਰਧਾਨ ਬਣੂਗਾ।
ਬਸ ਕਰੋ।
ਠੀਕ ਹੈ ਜੀ।
ਤੋਂ ਪਹਿਲਾਂ ਮੈਂ ਸਰਦਾਰ ਹਰਜੀਤ ਸਿੰਘ ਸੰਧੂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦਿੰਦਾ ਕਿ ਉਹਨਾਂ ਨੇ ਅੱਜ ਇਹ ਜਿਹੜਾ ਚੇਅਰਮੈਨੀ ਦਾ ਅਹੁਦਾ ਹੈ ਉਹਨੂੰ ਸੰਭਾਲਿਆ, ਤੇ ਨਾਲ ਹੀ ਇਹਨਾਂ ਤੋਂ ਇਹ ਆਸ ਕਰਦਾ ਕਿ ਕਿਸਾਨਾਂ ਨੂੰ ਕੋਈ ਵੀ ਇਸ ਮੰਡੀ ਦੇ ਵਿੱਚ, ਚਾਹੇ ਉਹ ਬੋਲੀ ਨੂੰ ਲੈ ਕੇ, ਚਾਹੇ ਉਹ ਸਾਫ਼ ਸਫਾਈ ਨੂੰ ਲੈ ਕੇ, ਚਾਹੇ ਉਹ ਹੋਰ ਵੀ ਜੋ ਵੀ ਇਸ ਮਾਰਕੀਟ ਕਮੇਟੀ ਨਾਲ ਕੰਮ ਜੁੜੇ ਨੇ, ਚਾਹੇ ਸੜਕਾਂ ਬਣਾਉਣ ਦਾ ਕੰਮ ਹੋਵੇ, ਕਿਸੇ ਵੀ ਕਿਸਮ ਦੀ ਕੋਈ ਮੁਸ਼ਕਲ ਨਹੀਂ ਆਊਗੀ। ਤੇ ਅਸੀਂ ਮੈਂ ਲਾਲਜੀਤ ਸਿੰਘ ਭੁੱਲਰ ਜੀ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਹਰਜੀਤ ਸਿੰਘ ਸੰਧੂ ਦਾ ਨਾਂ ਜਿਹੜਾ ਵਾ ਉੱਤੇ ਮੋਹਰ ਲਾਈ ਤੇ ਇੱਕ ਮਿਹਨਤੀ ਬੰਦੇ ਨੂੰ ਅੱਜ ਜਿਹੜੀ ਕੁਰਸੀ ਹੈ ਜਿਹੜੀ ਚੇਅਰਮੈਨੀ ਦਿੱਤੀ, ਤੇ ਜਿਸ ਢੰਗ ਨਾਲ ਇਹਨਾਂ ਨੇ ਦਸ ਸਾਲ ਪਾਰਟੀ ਲਈ ਗਿਆਰਾਂ ਸਾਲ ਸੇਵਾ ਕੀਤੀ ਹੈ, ਤੇ ਉਸੇ ਹੀ ਢੰਗ ਨਾਲ ਇਹ ਹੁਣ ਦਿਲੋਂ ਇਸ ਕੁਰਸੀ ਤੇ ਬਹਿ ਕੇ ਇਸ ਕੁਰਸੀ ਦਾ ਜਿਹੜਾ ਮਾਣ ਰੱਖਦੇ ਹੋਏ ਲੋਕਾਂ ਦੀ ਸੇਵਾ ਕਰਨਗੇ।
ਐਮਐਲਏ ਸਾਹਿਬ, ਜਿਵੇਂ ਹੁਣ ਸ਼ੈੱਡ ਦੀਆਂ ਪ੍ਰੋਬਲਮ ਨੇ, ਮੰਡੀਆਂ ਦੇ ਨਵੀਨੀਕਰਨ ਦੇ ਲਈ ਪੱਟੀ ਹਲਕਾ ਤੇ ਖਡੂਰ ਸਾਹਿਬ ਹਲਕਾ ਕਿਵੇਂ ਕੰਮ ਕਰੇਗਾ?
ਆਪਾਂ ਜਿਵੇਂ ਸ਼ੈੱਡ ਜਿਹੜੇ ਆ ਉਹ ਬਣਾਵਾਂਗੇ, ਜਿੱਥੇ ਕੋਈ ਫੜ ਕੱਚੇ ਨੇ ਉਹਨਾਂ ਨੂੰ ਪੱਕੇ ਕਰਾਂਗੇ, ਜਿੱਥੇ ਕੋਈ ਪੀਣ ਵਾਲੇ ਪਾਣੀ ਦਾ ਪ੍ਰਬੰਧ ਨਹੀਂ ਹੈਗਾ ਉੱਥੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰਾਂਗੇ, ਜਿੱਥੇ ਕੋਈ ਕਿਸਾਨਾਂ ਲਈ ਬੈਠਣ ਦਾ ਕੋਈ ਪ੍ਰਬੰਧ ਨਹੀਂ ਹੈਗਾ ਧੁੱਪ ਛਾਂ ਦੇ ਵਿੱਚ, ਉਹ ਸਾਰਾ ਆਪਾਂ ਜਿਹੜਾ ਉਹ ਕਰਨੀ ਸਰਕਾਰ ਜਿਹੜੀ ਆ ਉਹ ਜ਼ਿੰਮੇਵਾਰ ਹੁੰਦੀ ਹੈ, ਉਹਦੀ ਡਿਊਟੀ ਹੁੰਦੀ ਹੈ, ਤੇ ਉਹ ਅਸੀਂ ਜ਼ਰੂਰ ਕਰਾਂਗੇ।
ਜੀ?
ਲਾਲਪੁਰਾ ਸਾਹਿਬ, ਇੱਕ ਪਿੱਛੇ ਜੇ ਤੁਸੀਂ ਨਾ ਐਸਐਸਪੀ ਸਾਹਿਬ ਨੂੰ ਮਿਲ ਕੇ ਤੇ ਜਿਹੜੇ ਨਸ਼ੇ ਤਸਕਰ ਸੀ ਉਹਨਾਂ ਦੀਆਂ ਫਾਈਲਾਂ ਦਿੱਤੀਆਂ ਸੀ, ਹਰ ਇੱਕ ਸ਼ਹਿਰ ਦੇ ਵਿੱਚ ਪੀਲਾ ਪੰਜਾ ਚੱਲਿਆ, ਅਜੇ ਤੱਕ ਤਰਨ ਤਾਰਨ ਦੇ ਵਿੱਚ ਪੀਲਾ ਪੰਜਾ ਨਹੀਂ ਚੱਲਿਆ, ਉਹਨਾਂ ਫਾਈਲਾਂ ਦਾ ਕੀ ਬਣਿਆ?
ਜਿਹੜਾ ਬਾਰਡਰ ਦਾ ਬਦਲਾ ਹੁੰਦਾ।
ਆ ਦੇਖੋ, ਜਿਹੜੀਆਂ ਅਸੀਂ ਲਿਸਟਾਂ ਦਿੱਤੀਆਂ ਨੇ ਉਹ ਐਸਐਸਪੀ ਸਾਹਿਬ ਨੂੰ ਦਿੱਤੀਆਂ ਸੀ ਕਿ ਤੁਸੀਂ ਡਰੱਗ ਵਾਲੇ ਫੜੋ, ਪਰ ਤੁਸੀਂ ਇਹ ਵੇਖੋ ਕਿ ਪਿਛਲੇ ਇੱਕ ਡੇਢ ਦੋ ਮਹੀਨਿਆਂ ਤੋਂ ਲਗਾਤਾਰ ਆਪਣੇ ਲਾਅ ਐਂਡ ਆਰਡਰ ਦੇ ਵਿੱਚ ਲਗਾਤਾਰ ਸੁਧਾਰ ਆ ਰਿਹਾ ਵਾ ਤੇ ਜਿਹੜੇ ਕੋਈ ਫਰੋਤੀਆਂ ਮੰਗਦੇ ਸੀ ਜਾਂ ਤੁਸੀਂ ਵੇਖੋ ਖੁਦ ਹੀ ਕਿੰਨੇ ਪਰਚੇ ਜਿਹੜੇ ਉਹਨਾਂ ਲੋਕਾਂ ਦੇ ਕੀਤੇ ਗਏ ਆ। ਮੈਨੂੰ ਲੱਗਦਾ ਐਨਕਾਊਂਟਰ ਵੀ ਕਾਫੀ, ਮੈਨੂੰ ਲੱਗਦਾ ਸਭ ਤੋਂ ਵੱਧ ਆਪਣੇ ਜ਼ਿਲ੍ਹੇ ਦੇ ਵਿੱਚ ਜਿੱਥੇ ਬਦਮਾਸ਼ਾਂ ਨੇ ਕੋਈ ਪੁਲਿਸ ਤੇ ਹਮਲੇ ਕੀਤੇ ਆ, ਪੁਲਿਸ ਨੇ ਕੋਈ ਗੋਲੀ ਚਲਾਈ ਆ, ਉਹ ਹੋਏ ਆ। ਤੇ ਸਾਡੇ ਹਲਕੇ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਨਸ਼ੇ ਵਾਲਿਆਂ ਨੂੰ ਫੜਨ ਲਈ ਵੀ ਰੇਡਾਂ ਜਿਹੜੀਆਂ ਕੀਤੀਆਂ ਗਈਆਂ। ਬਾਕੀ ਮੈਂ ਪਰਸੋਂ ਹੀ ਐਸਐਸਪੀ ਸਾਹਿਬ ਨਾਲ ਦੁਬਾਰਾ ਸੰਪਰਕ ਕੀਤਾ ਸੀ ਤੇ ਉਹ ਨਾ ਕਿਤੇ ਬਾਹਰ ਗਏ ਨੇ ਪਿਛਲੇ ਦੋ ਤਿੰਨ ਦਿਨ ਤੋਂ, ਤੇ ਆ ਕੇ ਉਹ ਸਾਰੀ ਰਿਪੋਰਟ ਦੇਣਗੇ ਕਿ ਟੋਟਲ ਕਿੰਨੇ ਲੋਕ ਅਸੀਂ ਹਲਕੇ ਤੁਹਾਡੇ ਚੋਂ ਫੜੇ ਆ ਜਿਹੜੇ ਨਾਂ ਤੁਸੀਂ ਨਸ਼ੇ ਵਾਲਿਆਂ ਦੇ ਦਿੱਤੇ ਸੀ, ਤੇ ਫਿਰ ਆਪਾਂ ਇੱਥੇ ਪ੍ਰੈਸ ਕਾਨਫਰੰਸ ਆ ਪੀਲਾ ਪੰਜਾ ਤੇ ਬਹੁਤ ਛੇਤੀ ਚੱਲੂਗਾ ਤੇ ਚੱਲਣਾ ਵੀ ਚਾਹੀਦਾ ਤੇ ਪੂਰੇ ਜ਼ੋਰ ਨਾਲ ਚੱਲਣਾ ਚਾਹੀਦਾ।
ਪੀਲਾ ਪੰਜਾ ਕਦੋਂ ਤੱਕ ਚੱਲ ਜਾਏਗਾ?
ਗੱਲ ਇੱਕ ਇੱਕ ਗੱਲ ਸਭ ਤੋਂ ਪਹਿਲਾਂ ਮੈਂ ਆਪਣੇ ਮੁੱਖ ਮੰਤਰੀ ਪੰਜਾਬ ਨੂੰ ਵਧਾਈ ਦਿੰਦਾ ਕਿ ਚਲੋ ਪੀਲੇ ਪੰਜੇ ਦੀ ਗੱਲ ਚੱਲੀ ਤਾਂ ਸਹੀ, ਸ਼ੁਰੂਆਤ ਤੇ ਹੋਈ, ਤੇ ਗਾਂਹ ਇਹ ਚੀਜ਼ਾਂ ਦੀ ਜਿਹੜੀ ਹੋਰ ਆਪਾਂ ਕੋਸ਼ਿਸ਼ ਕਰਾਂਗੇ ਕਿ
ਸ਼ੁਰੂਆਤ ਹੋਈ।
ਇੱਕ ਤੁਹਾਡੇ ਵੱਲੋਂ ਸਰਪੰਚ ਵੀ ਕਹਿੰਦੇ ਕਿ ਅਹ, ਸਿਫਾਰਸ਼ ਲੈ ਕੇ ਚਲਾ ਗਿਆ, ਪਹਿਲਾਂ ਤੇ ਮਤੇ ਪਾਤੇ, ਉਸ ਤੋਂ ਬਾਅਦ ਕਹਿੰਦਾ ਕਿ ਇਹਨੂੰ ਮੈਂ
ਬਿਲਕੁਲ ਜਦੋਂ ਫਿਰ ਸਰਪੰਚ ਗਿਆ ਪਿੰਡਾਂ, ਮੈਂ ਉੱਥੇ ਵੀ ਸਟੇਜ ਤੇ ਵੀ ਬੋਲਿਆ, ਸਰਪੰਚ ਤੇ ਨੰਬਰਦਾਰ ਦੋਵੇਂ ਚਲ ਗਏ ਸੀ ਤੇ ਮੈਨੂੰ ਐਸਐਚਓ ਸਾਹਿਬ ਦਾ ਫੋਨ ਆਇਆ ਵੀ ਇੱਕ ਪਾਸੇ ਦੇ ਸਰਪੰਚਾਂ ਨੇ ਮਤੇ ਪਾਏ ਆ ਤੇ ਇੱਕ ਪਾਸੇ ਛਡਾਉਣ ਆਏ, ਕੀ ਕਰੀਏ? ਮੈਂ ਕਿਹਾ ਇਹਨਾਂ ਨੂੰ ਅੰਦਰ ਦੇ ਦੇ, ਤੇ ਉਹ ਜਿਹੜੇ ਛਡਾਉਣ ਗਏ ਉਹ ਜੇਲ੍ਹ ਦੇ ਅੰਦਰ। ਤੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਇੱਕ ਪਿੰਡ ਦਾ ਸਭ ਤੋਂ ਮਾਤੜ ਬੰਦਾ ਜਿਹੜਾ ਉਹ ਛਡਾ ਕੇ ਲੈ ਕੇ ਆਇਆ ਵੀ ਗਾਂਹ ਗਲਤੀ ਨਾ ਕਰਿਓ, ਅੱਜ ਤੁਹਾਨੂੰ ਮੈਂ ਛਡਾ ਕੇ ਲੈ ਚੱਲਿਆ ਜੇ। ਸਰਪੰਚ ਨੂੰ ਵੀ ਕੋਈ ਹੋਰ ਛਡਾਉਣਾ ਪੈ ਗਿਆ। ਤੇ ਇੱਕ ਹੋਰ ਗੱਲ ਸੁਣੋ, ਉਹ ਜਦੋਂ ਅੰਦਰ ਹੀ ਤੇ ਜਿਹੜਾ ਨਸ਼ੇ ਵਾਲਾ ਉਹਨੂੰ ਬਾਹਰ ਕੱਢ ਕੇ ਨਾ ਤੇ ਉਹਨੂੰ ਇਹ ਪੁੱਛਣ ਲਾਤਾ ਵੀ ਤੂੰ ਨਸ਼ੇ ਵਾਲੇ ਨੂੰ ਕਿਹਾ ਵੀ ਤੂੰ ਸਰਪੰਚ ਨੂੰ ਪੁੱਛ ਜੀ ਤੁਹਾਨੂੰ ਕਾਹਤੋਂ ਫੜਿਆ, ਇੰਨਾ ਜਲੀਲ ਕੀਤਾ ਗਿਆ ਵਾ।
ਹਾਂ।
ਤੇ ਉਹ ਅੱਗੋਂ ਆਖਣ ਵੀ ਅਸੀਂ ਤੈਨੂੰ ਛਡਾਉਣਾ ਆਇਆ ਨਾ, ਮੈਨੂੰ ਕਿਉਂ ਛਡਾਉਣਾ ਆਇਆ ਨਾ, ਤੂੰ ਨਸ਼ਾ ਵੇਚਦਾ। ਤੇ ਆਹ ਵੇਖ ਲਓ ਹਾਲ ਮਤਲਬ। ਤੇ ਅਸੀਂ ਵੇਖੋ ਦਿਲੋਂ ਕੋਸ਼ਿਸ਼, ਹਾਲਾਂਕਿ ਇੱਕ ਐਮਐਲਏ ਨਹੀਂ ਤੇ ਕਹਿੰਦਾ ਮੇਰਾ ਸਰਪੰਚ ਤੇ ਅਗਲੀ ਵਾਰੀ ਭਾਜੂ ਆ, ਮੈਂ ਤੇ ਪਿੰਡੋਂ ਕੋਈ ਦੋ ਚਾਰ ਸੌ ਮੇਰੀ ਪੰਜ ਸੌ ਹਜ਼ਾਰ ਦੋ ਹਜ਼ਾਰ ਵੋਟ ਘਟਾ ਦੂਗਾ। ਆਪਾਂ ਵੋਟ ਦੀ ਪਰਵਾਹ ਨਹੀਂ ਕੀਤੀ, ਆਪਾਂ ਬੱਚਿਆਂ ਦੀ ਪਰਵਾਹ ਕਰਨੀ ਆ। ਕੁਰਸੀ ਰੱਬ ਨੇ ਦਿੱਤੀ ਆ, ਕੁਰਸੀਆਂ ਦੇਣ ਵਾਲੇ ਲੋਕ ਹੁੰਦੇ ਆ। ਤੇ ਆਪ ਇਹਦੇ ਨਾਲ ਇੱਕ ਸਾਰੇ ਸਰਪੰਚ ਸਾਹਿਬਾਨਾਂ ਨੂੰ ਵੀ ਮੈਸੇਜ ਦਿੱਤਾ। ਹੁਣ ਸਾਡੇ ਸਾਰੇ ਸਰਪੰਚ ਵਧੀਆ ਵਾ, ਇੱਕ ਬੰਦੇ ਕਰਕੇ ਅਸੀਂ ਆਪਣੇ ਸਰਪੰਚ ਥੋੜਾ ਬਦਨਾਮ ਕਰਾ ਲੈਣੇ ਵੀ ਸਰਪੰਚ ਜਿਹੜੇ ਉਹ ਛਡਾਉਂਦੇ ਆ ਜਾਂ ਸਰਕਾਰ ਥੋੜਾ ਬਦਨਾਮ ਕਰ ਲੈਣੀ।
ਐਮਐਲਏ ਸਾਹਿਬ, ਲਗਾਤਾਰ ਜਿਹੜੇ ਤੁਹਾਡੀ ਸਰਕਾਰ ਦੇ ਬਣੇ ਸਰਪੰਚ, ਉਹਨਾਂ ਤੇ ਲਗਾਤਾਰ ਗੋਲੀਆਂ ਚੱਲਦੀਆਂ ਪਈਆਂ ਨੇ।
ਦੇਖੋ, ਜਿਹੜੀਆਂ ਇਹ ਚੀਜ਼ਾਂ ਨਾ ਇਹ ਇਕੱਲੇ ਸਾਡੇ ਨਹੀਂ, ਇਹ ਅਕਾਲੀ ਦਲ ਕਾਂਗਰਸ ਵੇਲੇ ਵੀ, ਜੇ ਤੁਸੀਂ ਅੱਜ ਵੀ ਗੂਗਲ ਕਰੋਗੇ ਤੇ ਹੁਣ ਤੇ ਜ਼ਮਾਨਾ ਵਾ ਇੰਟਰਨੈਟ ਦਾ, ਤੇ ਪਹਿਲਾਂ ਵੀ ਬੜੀਆਂ ਗੋਲੀਆਂ ਚੱਲਦੀਆਂ ਰਹੀਆਂ ਵਾ, ਅਸੀਂ ਤੇ ਫਿਰ ਵੀ ਬੜਾ ਕੁਝ ਕੰਟਰੋਲ ਕਰ ਲਿਆ ਵਾ। ਸੋ ਵੇਖੋ ਕਿਸੇ ਵੇਲੇ ਕਿਸੇ ਦਾ ਕੀ ਕਾਰਨ ਹੈ ਉੱਤੇ ਗੋਲੀ ਚੱਲਣ ਦੇ ਉੱਤੇ ਵੀ ਨਿਰਭਰ ਕਰਦਾ। ਤੇ ਬਾਕੀ ਜਿੱਥੇ ਵੀ ਚੱਲਦੀ, ਚਾਹੇ ਉਹ ਸਰਪੰਚ ਤੇ ਚੱਲੇ, ਚਾਹੇ ਮੈਂਬਰ ਤੇ ਚੱਲੇ, ਚਾਹੇ ਕਿ ਆਮ ਬੰਦੇ ਤੇ ਵੀ ਚੱਲੇ, ਤੇ ਸਰਕਾਰ ਜਿਹੜੀ ਆ ਉਹਨੂੰ ਪੂਰਾ ਟਰੇਸ ਕਰਦੀ ਆ ਤੇ ਉਹ ਜਿਹੜੇ ਦੋਸ਼ੀ ਉਹਨੂੰ ਜੇਲ੍ਹਾਂ ਪਿੱਛੇ ਪਹੁੰਚਾਉਂਦੇ ਆ।
Thank you ਜੀ,
Lalpura Sahib, ਬੀਤੇ ਦਿਨੀ ਤੁਸੀਂ ਇੱਕ ਮੰਗ ਵਿਧਾਨ ਸਭਾ 'ਚ ਰੱਖੀ ਸੀ ਵੀ ਗੋਇੰਦਵਾਲ ਸਾਹਿਬ ਨੂੰ ਮੈਡੀਕਲ ਕਾਲਜ ਦਿੱਤਾ ਜਾਵੇ, ਕੀ ਭਰੋਸਾ ਦਿੱਤਾ ਜੀ?
ਧੰਨਵਾਦ ਜੀ।
ਉਦੋਂ ਨਾ ਡਾਕਟਰ ਸਾਹਿਬ ਨੇ ਕਿਹਾ ਸੀ ਪਹਿਲਾਂ ਕਪੂਰਥਲੇ ਬਣਾ ਲੈਣ ਦਿਓ, ਉਸ ਤੋਂ ਬਾਅਦ 'ਚ ਆਪਾਂ ਇੱਥੇ ਵੀ ਜਿਹੜਾ ਕਰਾਂਗੇ।
ਠੀਕ, ਧੰਨਵਾਦ।
ਆਪਾਂ ਇਹ ਤੋਂ ਬਾਅਦ ਨਾ ਇੱਕ ਘਪਲੇ ਹੋਏ ਜਿਹੜੇ।